Punjab to Spain TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸੈਨੇਟ ਚੋਣਾਂ ਦੀ ਤਾਰੀਖ ਨੂੰ ਲੈ ਕੇ ਪੰਜਾਬ ਯੂਨੀਵਰਸਿਟੀ ਵਿੱਚ ਵਿਦਿਆਰਥੀਆਂ ਵੱਲੋਂ ਦਿੱਤੇ ਜਾ ਰਹੇ ਧਰਨੇ ਵਿੱਚ ਮਾਹੌਲ ਕਾਫੀ ਭਖਿਆ ਹੋਇਆ ਦਿਖਾਈ ਦਿੱਤਾ, ਜਿੱਥੇ ਪੁਲਿਸ ਵੱਲੋਂ ਵਿਦਿਆਰਥੀਆਂ ਤੇ ਲਾਠੀ ਚਾਰਜ ਵੀ ਕੀਤਾ ਗਿਆ, ਪਰ ਯੂਨੀਵਰਸਿਟੀ ਦੀ ਲੜਾਈ ਲਈ ਪੰਜਾਬੀ ਪੂਰੀ ਤਰ੍ਹਾਂ ਨਾਲ ਡਟੇ ਹੋਏ ਨੇ।
ਪੰਜਾਬ ਯੂਨੀਵਰਸਿਟੀ 'ਚ ਵਿਦਿਆਰਥੀ ਸੈਨੇਟ ਚੋਣਾਂ ਦੀ ਤਰੀਕ ਤੈਅ ਹੋਣ ਤੱਕ ਧਰਨੇ ਤੇ ਬੈਠੇ ਹੋਏ ਹਨ ਅਤੇ ਕੈਂਪਸ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ। ਪੁਲਿਸ ਵੱਲੋਂ ਵਿਦਿਆਰਥੀਆਂ ਤੇ ਲਾਠੀਚਾਰਜ ਵੀ ਕੀਤਾ ਗਿਆ। ਪੁਲਿਸ ਨੇ ਇਸ ਧਰਨੇ ਦੇ ਮੱਦੇਨਜ਼ਰ ਚੰਡੀਗੜ੍ਹ ਅਤੇ ਮੋਹਾਲੀ ਨੂੰ ਪੂਰੀ ਤਰ੍ਹਾਂ ਪੁਲਿਸ ਛਾਉਣੀ ਵਿੱਚ ਬਦਲ ਦਿੱਤਾ ਹੈ। ਚੰਡੀਗੜ੍ਹ ਦੇ ਬਾਰਡਰ ਤੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਜਾ ਰਿਹਾ ਹੈ। ਉਧਰ ਇਸ ਧਰਨੇ ਵਿੱਚ ਸ਼ਮੂਲੀਅਤ ਕਰਨ ਲਈ ਪੰਜਾਬ ਭਰ ਤੋਂ ਵੱਡੀ ਗਿਣਤੀ ਵਿੱਚ ਪੰਜਾਬੀ ਪਹੁੰਚੇ ਅਤੇ ਵਿਦਿਆਰਥੀਆਂ ਦਾ ਸਾਥ ਦਿੱਤਾ। ਇਸ ਮੌਕੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਅਤੇ ਰਾਜਨੀਤਿਕ ਲੀਡਰ ਵੀ ਪ੍ਰਦਰਸ਼ਨ ਵਿੱਚ ਸ਼ਾਮਿਲ ਹੋਏ।
ਗੇਟ ਨੰਬਰ ਗੇਟ ਦੇ ਬਾਹਰ ਦੀਆਂ ਤਸਵੀਰਾਂ ਨੇ।
यहाँ पर आप देखिए, पुलिस कर्मियों
ਦੇਖ ਸਕਦੇ ਹੋ ਕਿ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ।
ਤਾਂ ਇਹ ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ, ਗੇਟ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਚੰਡੀਗੜ੍ਹ ਪੁਲਿਸ ਅਤੇ ਵਿਦਿਆਰਥੀ ਜਿਹੜੇ ਇਹਨਾਂ ਦੇ ਸਾਥੀ ਸੀਗੇ, ਉਹ ਆਪਸ ਦੇ ਵਿੱਚ ਭਿੜਦੇ ਹੋਏ ਨਜ਼ਰ ਆ ਰਹੇ ਨੇ।
ਜੌਨ ਸੀ ਨਿਆਣਿਆਂ ਕੀ ਮੰਗਾਂ ਆ, ਉਹ ਪੂਰੀ ਕਰਾ, ਅੱਗੇ ਤੇ ਐਸੀ ਕੋਈ ਗਲਤੀ ਨਾ ਕਰਾ। ਇਹ ਤਾਂ ਸਿਰਫ ਇੱਕ ਹਲੀ ਟ੍ਰੇਲਰ ਆ, ਫਿਲਮ ਸਾਰੀ ਪਿੱਛੇ ਪੜੀ ਆ। ਅਗਰ ਸਰਕਾਰ का ਭੁਲੇਖਾ ਹੋ ਨਾ ਕੋਈ ਵੀ इन ਨਿਆਣਿਆਂ के ऊपर जोर जबरदस्ती करका और आरएसएस का कब्जा यहाँ हो जाएगा, हो नहीं सकता है। ਸੱਤ ਜਨਮ, ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤੇ ਵੀ ਹਾਂ ਵੀ।
ਮਹਾਰਾਜ, ਮੁਸ਼ਕਲਾਂ ਤਾਂ ਆਉਂਦੀਆਂ ਹੀ ਨੇ, ਪਰ ਕੋਈ ਇਹੋ ਜਿਹੀ ਗੱਲ ਨਹੀਂ। ਜਦ ਪੰਜਾਬ ਦੇ ਹੱਕ 'ਚ ਖੜਨਾ ਤੇ ਪੰਜਾਬ ਲਈ ਕੋਈ ਗੱਲ ਕਰਨੀ, ਉਹਦੇ ਲਈ ਇਹ ਮੁਸ਼ਕਲਾਂ ਕੁਛ ਨਹੀਂ ਗੀਆਂ। ਅਸੀਂ ਬਸ ਇਹੀ ਬੇਨਤੀ ਕਰਦੇ ਹਾਂ ਸਰਕਾਰ ਅੱਗੇ, ਇਹੋ ਜਿਹੀਆਂ ਅੰਗਲੀਆਂ ਸੰਗਲੀਆਂ ਨਾ ਛੇੜਿਆ ਕਰਨ, ਜਿਹਦੇ ਕਰਕੇ ਯੂਥ ਨੂੰ ਇਹੋ ਜਿਹੇ ਕੰਮ ਕਰਕੇ ਵਾਪਸ ਕਰਾਉਣਾ ਪਵੇ। ਯੂਥ ਦੀ ਜਿਹੜੀ ਪੋਜ਼ਿਟਿਵਿਟੀ ਹੈ, ਉਹਦੀ ਐਨਰਜੀ ਨੂੰ ਕਹਿ ਲਓ ਕੰਮ ਲੈਣਾ ਚਾਹੀਦਾ, ਉਹਦੀ ਬਜਾਏ ਇੱਕ ਇਹੋ ਜਿਹੇ ਸੰਘਰਸ਼ 'ਚ ਪਾ ਦੇਣਾ, ਉਹਨੂੰ ਫਸਾ ਬੈਠਣਾ ਗਲਤ ਹੈ ਜੀ ਇਹ।
ਦੇਖੋ, ਪੁਲਿਸ
ਭਾਜਪਾ ਦੇ ਇਸ਼ਾਰਿਆਂ ਤੇ ਕੰਮ ਕਰਦੀ ਆ। ਪੁਲਿਸ ਨੂੰ ਜੋ ਹੁਕਮ ਕੇਂਦਰ ਸਰਕਾਰ ਦਾ, ਭਾਜਪਾ ਦਾ ਹੋਣਾ, ਔਰ ਆਪਾਂ ਨੂੰ ਪਤਾ ਹੈ ਕਿ ਯੂਟੀ 'ਚ ਜਿਹੜਾ ਆ ਉਹਨਾਂ ਦਾ ਬੋਲਬਾਲਾ ਹੈ, ਉਹਨਾਂ ਨੇ ਚੀਫ ਸੈਕਟਰੀ ਲਗਾਇਆ, ਉਹਨਾਂ ਨੇ ਹੋਮ ਸੈਕਟਰੀ ਲਗਾਇਆ। ਸਾਡੀ ਇਹੀ ਲੜਾਈ ਆ ਕਿ ਸਾਡੀ ਆਪਣੀ ਰਾਜਧਾਨੀ, ਪੰਜਾਬ ਦੀ ਉਹ ਰਾਜਧਾਨੀ ਜਿਹੜੀ ਪਿੰਡਾਂ ਨੂੰ, ਪੰਜਾਬ ਦਿਆਂ ਨੂੰ ਉਜਾੜ ਕੇ ਵਸਾਈ ਗਈ ਸੀ, ਉਸ ਰਾਜਧਾਨੀ 'ਚ ਆਉਣ ਤੋਂ ਜਿਹੜਾ ਆ ਪੰਜਾਬੀਆਂ ਨੂੰ ਰੋਕਿਆ ਜਾ ਰਿਹਾ ਧੱਕੇਸ਼ਾਹੀ। ਇਸ ਤੋਂ ਵੱਧ ਵਿਤਕਰਾ ਸਾਡੇ ਨਾਲ ਕੀ ਹੋ ਸਕਦਾ?
ਮੈਂ ਤਾਂ ਬੇਨਤੀਆਂ ਤੁਹਾਡੇ ਨਾਲ ਇੱਕ ਦੋ ਕਰਨੀਆਂ। ਅੱਜ ਇਹ ਬਹੁਤ ਸਮਾਂ ਵਧੀਆ ਬਣਿਆ, ਇਹ ਬਣਾ ਤਾਂ ਬੀਜੇਪੀ ਦੀ ਸਰਕਾਰ ਨੇ ਦਿੱਤਾ। ਬਹੁਤ ਸਾਰੀਆਂ ਜਥੇਬੰਦੀਆਂ, ਸਾਰਾ ਪੰਜਾਬ ਲਗਭਗ ਕਿਸੇ ਨਾ ਕਿਸੇ ਫਾਰਮ ਦੇ ਵਿੱਚ ਇਕੱਠਾ ਹੋਇਆ। ਤੇ ਇੱਕ ਬੇਨਤੀ ਜ਼ਰੂਰ ਕਰੂੰਗਾ, ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਕਰੋ। ਸਾਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ, ਸਾਡੀਆਂ ਜਿੰਨੀਆਂ ਜਥੇਬੰਦੀਆਂ, ਉਹਨਾਂ ਨੇ ਅਲੱਗ-ਅਲੱਗ ਹੋ ਕੇ ਪੰਜਾਬ ਦੀ ਗੱਲ ਘੱਟ ਕਰਦੇ ਆ ਤੇ ਆਪਣੀ ਆਪਣੀ ਗੱਲ ਸਾਰੇ ਵੱਧ ਕਰਦੇ ਆ। ਅੱਜ ਜ਼ਰੂਰਤ ਕਾਹਦੀ ਆ? ਪੰਜਾਬ ਨੂੰ ਇਕੱਠਾ ਹੋਣ ਦੀ ਜ਼ਰੂਰਤ ਹੈ। ਮੈਂ ਪਿਛਲੀ ਵਿਧਾਨ ਸਭਾ ਦੇ ਵਿੱਚ ਕਿਹਾ ਸੀ ਕਿ ਬੀਜੇਪੀ ਭਗਵਾਕਰਨ ਕਰ ਰਹੀ ਆ ਸਾਡੀ ਐਜੂਕੇਸ਼ਨ ਦਾ, ਤੇ ਆਪਾਂ ਕਿਉਂ ਨਹੀਂ ਐਜੂਕੇਸ਼ਨ ਪਾਲਿਸੀ ਜਿਹੜੀ ਆ, ਜੇ ਸਾਊਥ ਦੀਆਂ 6 ਸਟੇਟਾਂ ਨੇ ਕੈਂਸਲ ਕਰਤੀ ਤੇ ਅਸੀਂ ਵੀ ਕਰ ਦਈਏ।
ਪੰਜਾਬ ਯੂਨੀਵਰਸਿਟੀ ਵਿੱਚ ਚੱਲ ਰਹੇ ਪ੍ਰਦਰਸ਼ਨ ਵਿੱਚ ਪਹੁੰਚੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਕੇਂਦਰ ਸਰਕਾਰ ਵਿਉਂਤਬੰਦ ਅਤੇ ਨਾਦਰਸ਼ਾਹੀ ਤਰੀਕੇ ਨਾਲ ਰਾਜਾਂ ਦੇ ਅਧਿਕਾਰ ਖੋਹ ਰਹੀ ਹੈ, ਜੋ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਕੇਂਦਰ ਸਰਕਾਰ ਬੜੇ ਵਿਉਂਤਬੰਦ ਤਰੀਕੇ ਦੇ ਨਾਲ ਤੇ ਨਾਦਰਸ਼ਾਹੀ ਫਰਮਾਨਾਂ ਦੇ ਨਾਲ ਰਾਜਾਂ ਦੇ ਅਧਿਕਾਰ ਖੋਹ ਰਹੀ ਹੈ, ਲੋਕਾਂ ਦੇ ਅਧਿਕਾਰ ਖੋਹ ਰਹੀ ਹੈ, ਸਾਰਾ ਕੁਝ ਸੈਂਟਰਲਾਈਜ਼ ਕੀਤਾ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਵਿੱਚ ਯੂਟੀ ਬਣਾਤੀ, ਪੰਜਾਬ ਦੇ ਵਿੱਚ 50 ਕਿਲੋਮੀਟਰ ਤੱਕ, ਸਰਹੱਦ ਤੋਂ 50 ਕਿਲੋਮੀਟਰ ਤੱਕ ਬੀਐਸਐਫ ਖੜੀ ਕਰਤੀ, ਜਿਹਦੇ ਨਾਲ ਲਗਭਗ ਅੱਧਾ ਪੰਜਾਬ ਉਹਨਾਂ ਦੇ ਕਬਜ਼ੇ 'ਚ ਆ ਗਿਆ। ਪੰਜਾਬ ਦਾ ਅਦਾਰਾ BBMB, Bhakra Beas management board ਤੇ ਇਹਨਾਂ ਨੇ ਕਬਜ਼ਾ ਕਰ ਲਿਆ। ਹੁਣ ਇਹ ਪੰਜਾਬ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਸਾਜ਼ਿਸ਼ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਖਲਲ ਪਾ ਰਹੇ। ਪੰਜਾਬ ਯੂਨੀਵਰਸਿਟੀ ਦਾ ਹਰ ਪਰਿਵਾਰ ਦੇ ਵਿੱਚ ਬੰਦਾ ਬੈਠਾ ਜਿਹੜਾ ਇੱਥੋਂ ਤਿਆਰ ਹੋ ਕੇ ਗਿਆ। ਪੰਜਾਬ ਯੂਨੀਵਰਸਿਟੀ ਸਾਡੀ ਮਾਂ ਹੈ। ਇਸ ਨੇ ਦੇਸ਼ ਨੂੰ ਦੋ ਪ੍ਰਧਾਨ ਮੰਤਰੀ ਦਿੱਤੇ, ਸਰਦਾਰ ਮਨਮੋਹਨ ਸਿੰਘ ਜੀ ਤੇ ਆਈ ਕੇ ਗੁਜਰਾਲ ਸਾਹਿਬ। ਦੇਸ਼ ਦਾ ਰਾਸ਼ਟਰਪਤੀ ਸ਼ੰਕਰ ਦਿਆਲ ਸ਼ਰਮਾ ਜੀ ਇੱਥੋਂ ਪੜ੍ਹੇ ਹੋਏ। ਸੋ ਆਪੋਜੀਸ਼ਨ ਲੀਡਰ ਇੱਥੋਂ ਪੜ੍ਹੇ ਹੋਏ, ਐਮਪੀ, ਐਮਐਲਏ, ਮੁੱਖ ਮੰਤਰੀ ਇਸ ਜਿਹੜੀ ਹੈ ਯੂਨੀਵਰਸਿਟੀ ਨੇ ਦਿੱਤੇ। ਇਸ ਨੂੰ ਕਿਸੇ ਤਰ੍ਹਾਂ ਵੀ ਅਸੀਂ ਘਟਦਾ ਨਹੀਂ ਦੇਖ ਸਕਦੇ। ਕੇਂਦਰ ਸਰਕਾਰ ਦੀਆਂ ਸਾਜ਼ਿਸ਼ਾਂ ਕਾਮਯਾਬ ਨਹੀਂ ਹੋਣ ਦਿਆਂਗੇ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸੁੱਤੇ ਨਾ ਪਓ। ਪੰਜਾਬ ਯੂਨੀਵਰਸਿਟੀ ਲੁੱਟੀ ਜਾ ਰਹੀ ਹੈ। ਸਾਡੀ ਮਾਂ ਹੈ ਪੰਜਾਬ ਯੂਨੀਵਰਸਿਟੀ। ਤੁਸੀਂ ਪੰਜਾਬ ਦਾ ਵਿਧਾਨ ਸਭਾ ਦਾ ਸੈਸ਼ਨ ਬੁਲਾਓ ਤੇ ਇਸ ਦੇ ਖਿਲਾਫ ਖੜੇ ਹੋ। ਧੰਨਵਾਦ।
ਉਧਰ ਇਸ ਪ੍ਰਦਰਸ਼ਨ ਦੌਰਾਨ ਸੋਸ਼ਲ ਮੀਡੀਆ ਤੇ ਇੱਕ ਖਬਰ ਚੱਲ ਰਹੀ ਸੀ ਕਿ ਹਰਿਆਣਾ ਪੁਲਿਸ ਵੱਲੋਂ ਪੰਜਾਬ ਦੇ ਏਰੀਆ ਵਿੱਚ ਆ ਕੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਡੀਆਈਜੀ ਰੂਪਨਗਰ ਨੇ ਸਿਰੇ ਤੋਂ ਨਕਾਰ ਦਿੱਤਾ ਅਤੇ ਨਾਲ ਹੀ ਕਿਹਾ ਕਿ ਪੰਜਾਬ ਪੁਲਿਸ ਕਿਸੇ ਨੂੰ ਵੀ ਚੰਡੀਗੜ੍ਹ ਜਾਣ ਤੋਂ ਨਹੀਂ ਰੋਕ ਰਹੀ।
ਪੰਜਾਬ ਯੂਨੀਵਰਸਿਟੀ ਵਿੱਚ ਚੱਲ ਰਹੇ ਪ੍ਰਦਰਸ਼ਨ ਦੌਰਾਨ ਸੋਸ਼ਲ ਮੀਡੀਆ ਤੇ ਇੱਕ ਖਬਰ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿਹਾ ਜਾ ਰਿਹਾ ਹੈ ਕਿ ਹਰਿਆਣਾ ਪੁਲਿਸ ਵੱਲੋਂ ਪੰਜਾਬ ਵਿੱਚ ਆ ਕੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ ਅਤੇ ਚੰਡੀਗੜ੍ਹ ਜਾਣ ਵਾਲੇ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਇਸ ਸੰਬੰਧੀ ਡੀਆਈਜੀ ਰੂਪਨਗਰ ਰੇਂਜ ਨਾਨਕ ਸਿੰਘ ਨੇ ਕਿਹਾ ਕਿ ਇਹ ਵੀਡੀਓ ਸਰਾਸਰ ਗਲਤ ਹੈ। ਉਹਨਾਂ ਕਿਹਾ ਕਿ ਪੰਜਾਬ ਤੋਂ ਇਲਾਵਾ ਕਿਸੇ ਵੀ ਹੋਰ ਸੂਬੇ ਦੀ ਬਾਹਰਲੀ ਪੁਲਿਸ ਨੂੰ ਪੰਜਾਬ ਵਿੱਚ ਆ ਕੇ ਕੋਈ ਵੀ ਮੂਵਮੈਂਟ ਕਰਨ ਦੀ ਇਜਾਜ਼ਤ ਨਹੀਂ ਹੈ ਅਤੇ ਜੇਕਰ ਬਾਹਰਲੀ ਪੁਲਿਸ ਜਾਂ ਹੋਰ ਫੋਰਸ ਅਜਿਹਾ ਕਰਦੀ ਹੈ ਤਾਂ ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਨਾਲ ਹੀ ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਵੱਲੋਂ ਵੀ ਕਿਸੇ ਨੂੰ ਚੰਡੀਗੜ੍ਹ ਪ੍ਰਦਰਸ਼ਨ ਵਿੱਚ ਜਾਣ ਤੋਂ ਨਹੀਂ ਰੋਕਿਆ ਜਾ ਰਿਹਾ।
ਅੱਜ ਜਿਹੜਾ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਸੀ, ਚੰਡੀਗੜ੍ਹ ਪੁਲਿਸ ਨੇ ਹਰਿਆਣਾ ਪੁਲਿਸ ਮੋਹਾਲੀ 'ਚ ਐਂਟਰ ਕਰ ਗਈ, ਇਹਦੇ ਬਾਰੇ ਆਪਣਾ
ਇਹ ਮੈਂ ਬੜਾ ਕਲੀਅਰਲੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਸ ਪੁਆਇੰਟ ਤੇ ਮੈਂ ਖੜਾ, ਇਸੇ ਪੁਆਇੰਟ ਦੀ ਉਹ ਵੀਡੀਓ ਹੈ ਜਿਸ ਬੇਸਿਸ ਤੇ ਮਿਸ ਇਨਫੋਰਮੇਸ਼ਨ ਸਪਰੈਡ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਕੋਈ ਨਾਕਾਬੰਦੀ ਕੀਤੀ ਸੀ ਮੋਹਾਲੀ ਜਾਂ ਪੰਜਾਬ ਦੇ ਏਰੀਏ 'ਚ। ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਮੈਂ ਬੜੀਆਂ ਕੈਟੇਗੋਰੀਕਲੀ ਤੁਹਾਨੂੰ ਦੱਸਣੀਆਂ ਚਾਹੁੰਦਾ। ਪਹਿਲੀ ਚੀਜ਼ ਕਿ ਕਿਸੇ ਵੀ ਆਊਟਸਾਈਡ ਫੋਰਸ, ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਬਾਹਰਲੀ ਫੋਰਸ ਨੂੰ ਅਸੀਂ ਬਿਲਕੁਲ ਅਲਾਉ ਨਹੀਂ ਕਰਾਂਗੇ ਪੰਜਾਬ ਦੀ ਟੈਰੀਟਰੀ ਦੇ ਵਿੱਚ ਲਾਅ ਐਂਡ ਆਰਡਰ ਡਿਊਟੀ ਵਾਸਤੇ ਆਵੇ ਕੋਈ। ਦੂਜਾ ਕਿ ਜੇ ਕੋਈ ਇਹੋ ਜਿਹੀ ਫੋਰਸ, ਪੰਜਾਬ ਪੁਲਿਸ ਤੋਂ ਇਲਾਵਾ ਕੋਈ ਵੀ ਫੋਰਸ ਬਾਹਰਲੀ ਸਾਡੇ ਏਰੀਏ 'ਚ ਆ ਕੇ ਲਾਅ ਐਂਡ ਆਰਡਰ ਡਿਊਟੀ ਵਾਸਤੇ ਕੋਈ ਬੈਰੀਕੇਡਿੰਗ ਕਰਦੀ ਹੈ, ਕੋਈ ਹੋਰ ਕਾਰਵਾਈ ਕਰਦੀ ਹੈ, ਉਹਦੇ ਖਿਲਾਫ ਸਟ੍ਰਿਕਟ ਤੋਂ ਸਟ੍ਰਿਕਟ ਲੀਗਲ ਐਕਸ਼ਨ ਲਿਆ ਜਾਊਗਾ। ਤੀਜਾ, ਪੰਜਾਬ ਪੁਲਿਸ ਨੇ ਅੱਜ ਜਿਹੜਾ ਵੀ ਕੋਈ ਚੰਡੀਗੜ੍ਹ ਜਾਣਾ ਚਾਹੁੰਦਾ ਸੀ, ਉਹਨੂੰ ਕਿਸੇ ਵੀ ਬੰਦੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਰੋਕ ਨਹੀਂ ਸੀ। ਪੰਜਾਬ ਪੁਲਿਸ ਵੱਲੋਂ ਕੋਈ ਬੈਰੀਕੇਡਿੰਗ ਨਹੀਂ ਕੀਤੀ ਗਈ, ਕੋਈ ਨਾਕਾਬੰਦੀ ਨਹੀਂ ਕੀਤੀ ਗਈ। ਜਿਹੜਾ ਬੰਦਾ ਚੰਡੀਗੜ੍ਹ ਜਾਣਾ ਚਾਹੁੰਦਾ, ਬਿਲਕੁਲ ਫ੍ਰੀ ਮੂਵਮੈਂਟ ਪੰਜਾਬ ਪੁਲਿਸ ਵੱਲੋਂ ਰੱਖੀ ਗਈ ਹੈ। ਇੱਥੇ ਮੈਂ ਫਿਰ ਦੱਸਣਾ ਚਾਹੂੰਗਾ, ਮੈਂ ਉਸੇ ਪੁਆਇੰਟ ਤੇ ਉਸੇ ਜਗ੍ਹਾ ਤੇ ਖੜੇ ਹੋ ਕੇ ਤੁਹਾਨੂੰ ਦੱਸ ਰਿਹਾ ਜਿਸ ਜਗ੍ਹਾ ਦੀ ਇੱਕ ਵੀਡੀਓ ਦੇ ਬੇਸਿਸ ਤੇ ਮਿਸ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਦੇ ਵਿੱਚ ਨਾਕਾ ਲਾਇਆ ਸੀ। ਮੈਂ ਤੁਹਾਨੂੰ ਬੜਾ ਕਲੀਅਰਲੀ ਦੱਸਣਾ ਚਾਹੂੰਗਾ ਕਿ ਕੋਈ ਵੀ ਇਹੋ ਜਿਹੀ ਨਾਕਾਬੰਦੀ ਕੋਈ ਵੀ ਬਾਹਰਲੀ ਫੋਰਸ ਵੱਲੋਂ ਨਾ ਤੇ ਅਲਾਉ ਕੀਤੀ ਜਾਊਗੀ ਤੇ ਨਾ ਹੀ ਅੱਜ ਕੀਤੀ ਗਈ।
ਸਪੇਨ ਦੇ ਜਰੋਨਾ ਵਿਖੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਗੁਰੂ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਪਹਿਲੀ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦੇਵ ਜੀ ਸਿੰਘ ਸਭਾ ਯੋਰੇਤ ਦੇ ਮਾਰ ਜਰੋਨਾ ਸਪੇਨ ਵਿਖੇ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਸਜਾਏ ਗਏ ਇਸ ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ ਅਤੇ ਗੁਰੂ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਆਓ ਵੇਖਦੇ ਹਾਂ ਇਸ ਨਗਰ ਕੀਰਤਨ ਦੀਆਂ ਕੁਝ ਅਮਿਟ ਯਾਦਾਂ।
ਗੁਰੂ ਘਰ ਟੇਕ ਲੈਂਦੇ ਹੁਣ ਨਾ।
ਕੇ ਮੇਰੇ ਗਾਵਲੇ
ਪੰਜਾਬ ਦੀ ਚੜ੍ਹਦੀ ਕਲਾ ਤੇ ਅਕਾਲੀ ਦਲ ਦੀ ਜਿੱਤ ਲਈ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ, ਜਿੱਥੇ ਉਹਨਾਂ ਨੇ ਮੌਜੂਦਾ ਸਰਕਾਰ ਤੇ ਕਈ ਤਿੱਖੇ ਸਿਆਸੀ ਵਾਰ ਕੀਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਪੰਥ ਦੀ ਚੜ੍ਹਦੀ ਕਲਾ ਤੇ ਅਕਾਲੀ ਦਲ ਦੀ ਜਿੱਤ ਲਈ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਸੁਖਬੀਰ ਸਿੰਘ ਬਾਦਲ ਨੇ ਮੌਜੂਦਾ ਸਰਕਾਰ ਤੇ ਤਿੱਖੇ ਤੀਰ ਚਲਾਏ। ਉਹਨਾਂ ਕਿਹਾ ਕਿ ਜਿਹੜੇ ਲੋਕ ਪੰਜਾਬ ਦੀ ਸਰਕਾਰ ਵਿੱਚ ਨੇ, ਉਹਨਾਂ ਨੇ ਸੂਬੇ ਨੂੰ ਕਰਜ਼ੇ, ਬੇਰੁਜ਼ਗਾਰੀ ਅਤੇ ਭ੍ਰਿਸ਼ਟਾਚਾਰ ਦੇ ਰਾਹ ਤੇ ਧੱਕ ਦਿੱਤਾ ਹੈ। ਉਹਨਾਂ ਨੇ ਆਸ ਜਤਾਈ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਖਾਲਸਾ ਪੰਥ ਦੀ ਜਥੇਬੰਦੀ ਮੁੜ ਸੱਤਾ ਵਿੱਚ ਆਵੇਗੀ ਅਤੇ ਪੰਜਾਬ ਨੂੰ ਖੁਸ਼ਹਾਲੀ ਦੇ ਰਾਹ ਤੇ ਲੈ ਕੇ ਜਾਵੇਗੀ। ਨਾਲ ਹੀ ਉਹਨਾਂ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਦਿੱਤੇ ਗਏ ਬਿਆਨ ਤੇ ਵੀ ਪ੍ਰਤੀਕਿਰਿਆ ਦਿੱਤੀ। ਉਹਨਾਂ ਕਿਹਾ ਕਿ ਇੱਕ ਵਿਅਕਤੀ ਜੋ ਇੰਨੀ ਵੱਡੀ ਜ਼ਿੰਮੇਵਾਰੀ ਵਾਲੀ ਪੋਸਟ ਤੇ ਬੈਠਾ ਹੈ, ਜੇਕਰ ਉਹ ਅਜਿਹੇ ਬਿਆਨ ਦਿੰਦਾ ਹੈ ਤਾਂ ਉਹ ਬਹੁਤ ਦੁਖਦਾਈ ਗੱਲ ਹੈ। ਅਜਿਹੇ ਬਿਆਨਬਾਜ਼ੀ ਕਰਨ ਵਾਲੇ ਵਿਅਕਤੀ ਉਸ ਅਹੁਦੇ ਤੇ ਰਹਿਣ ਦੇ ਲਾਇਕ ਨਹੀਂ ਹਨ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਸਾਰੀ ਸਿੱਖ ਸੰਗਤ ਨੂੰ ਅਪੀਲ ਕੀਤੀ ਕਿ ਉਹ ਇਕਜੁੱਟ ਹੋ ਕੇ ਪੰਥ ਦੀ ਚੜ੍ਹਦੀ ਕਲਾ ਲਈ ਪ੍ਰਾਰਥਨਾ ਕਰਨ ਅਤੇ ਗੁਰੂ ਸਾਹਿਬ ਦੇ ਦਰ ਤੇ ਸੱਚੀ ਸੇਵਾ ਵਿੱਚ ਜੁਟੇ ਰਹਿਣ।
10 ਸਾਲ ਬੜਾ ਕਸ਼ਟ ਰਿਹਾ, ਪੰਜਾਬ ਬਹੁਤ ਪਿੱਛੇ ਚਲਾ ਗਿਆ। ਚਾਚਾ ਇਹਨਾਂ ਦੀ ਬਾਂਹ ਐ ਜਿਹੇ ਲੋਕ ਸਰਕਾਰ ਚ ਆ ਗਏ ਜਿਹਨੇ ਪੰਜਾਬ ਨੂੰ ਬਹੁਤ ਪਿੱਛੇ ਸੁੱਟ ਦਿੱਤਾ। ਪਰਮਾਤਮਾ ਮਿਹਰ ਕਰਨ, ਗੁਰੂ ਮਹਾਰਾਜ ਬਖਸ਼ਿਸ਼ ਕਰਨ, ਵਾਪਸ ਖਾਲਸਾ ਪੰਥ ਚ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ।
ਰਾਜਾ ਵੜਿੰਗ ਵੱਲੋਂ ਬੜੇ ਬਿਆਨ ਆਏ ਸੀ, ਤਾਂ ਕਿਵੇਂ ਦੇਖਦੇ ਹੋ?
ਆਏ ਦਿਨ ਕੋਈ ਇਸ ਤਰ੍ਹਾਂ ਦਾ ਬਿਆਨ ਦੇਈ ਜਾ ਰਿਹਾ ਜੀ।
ਦੇਖੋ, ਬੜੀ ਦੁੱਖ ਦੀ ਗੱਲ ਹੈ ਕਿ ਇੱਕ ਬੰਦਾ ਐਡੀ ਵੱਡੀ ਪੋਸਟ ਤੇ ਹੋਏ ਤੇ ਐਜੇ ਬਿਆਨ ਦੇ, ਇਹਦਾ ਮਤਲਬ ਉਹ ਪੋਸਟ ਤੇ ਰਹਿਣ ਦੇ ਲਾਇਕ ਨਹੀਂ ਹੈ।
ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਲਈ ਪਾਕਿਸਤਾਨ ਗਿਆ ਜੱਥਾ ਭਾਰਤ ਵਾਪਸ ਆ ਗਿਆ ਹੈ। ਜੱਥੇ ਨਾਲ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗੜਗੱਜ ਨੇ ਪਾਕਿਸਤਾਨ ਵਿੱਚ ਗੁਰੂ ਧਾਮਾਂ ਦੇ ਦਰਸ਼ਨਾਂ ਦਾ ਅਨੁਭਵ ਮੀਡੀਆ ਨਾਲ ਸਾਂਝਾ ਕੀਤਾ। ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਦਰਸ਼ਨ ਲਈ ਗਿਆ ਜੱਥਾ ਵਾਪਸ ਭਾਰਤ ਪਰਤ ਆਇਆ ਹੈ। ਜਥੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਗੁਰੂ ਧਾਮਾਂ ਦੇ ਦਰਸ਼ਨਾਂ ਲਈ ਗਏ ਸਨ, ਜਿਨ੍ਹਾਂ ਨੇ ਅਟਾਰੀ ਬਾਘਾ ਬਾਰਡਰ ਰਾਹੀਂ ਭਾਰਤ ਵਾਪਸੀ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਗੁਰੂ ਘਰਾਂ ਵਿੱਚ ਕੀਤੇ ਦਰਸ਼ਨਾਂ ਦੇ ਅਨੁਭਵ ਅਤੇ ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ।
ਇਹਦਾ ਇੱਥੋਂ ਬਾਰਡਰ ਤੋਂ ਹੀ ਬੜਾ ਭਰਵਾਂ ਸਵਾਗਤ ਹੋਇਆ।
ਲਹਿੰਦੇ ਪੰਜਾਬ ਦੇ ਵਿੱਚ ਵੀ ਕਾਫੀ ਬਹੁਤ ਚੰਗੇ ਪੁਖਤਾ ਪ੍ਰਬੰਧ ਸੀ। ਔਰ ਉਹਦੇ ਤੋਂ ਬਾਅਦ ਜਿੱਥੇ ਜਿੱਥੇ ਵੀ ਗੁਰਪੁਰਬ ਮਨਾਇਆ ਗਿਆ, ਉੱਥੇ ਬਹੁਤ ਚੰਗੇ ਪੁਖਤਾ ਪ੍ਰਬੰਧ ਜਿਹੜੀ ਸਾਡੀ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੇ ਕੀਤੇ ਨੇ ਤੇ ਲਹਿੰਦੇ ਪੰਜਾਬ ਦੀ ਸਰਕਾਰ ਨੇ। ਬਾਕੀ ਸਿੱਖ ਸੰਗਤ ਉੱਥੇ ਖੁਸ਼ ਸੀ। ਉੱਥੇ ਆਪਾਂ ਨੂੰ ਬਹੁਤ ਸਾਰੇ ਆਪਣੇ, ਕਿਉਂਕਿ ਸਿੱਖ ਪੰਥ ਦੇ ਇੱਕ ਪਰਿਵਾਰ ਆ ਨਾ, ਤੇ ਜਿਹੜਾ ਵੀ ਸਿੱਖ ਭਾਵੇਂ ਇੱਥੇ ਆ ਭਾਵੇਂ ਉੱਥੇ ਆ, ਉਹ ਵਾਸੀ ਅਨੰਦਪੁਰ ਸਾਹਿਬ ਦਾ, ਤੇ ਉੱਥੇ ਵੀ ਆਪਾਂ ਨੂੰ ਆਪਣੇ ਸਿੱਖ ਭਰਾ ਵੀ ਮਿਲੇ। ਇਹਦੇ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਉੱਥੇ 50 ਲੱਖ ਆ, ਜਿਨ੍ਹਾਂ ਨੂੰ ਆਪਾਂ ਸਿੰਧੀ ਸਮਾਜ ਕਹਿੰਦੇ ਆ, ਉਹਨਾਂ ਨਾਲ ਵੀ ਚੰਗੀ ਆਪਣੀ ਗੱਲਬਾਤ ਹੋਈ। ਸਾਰਿਆਂ ਨੂੰ ਗੁਰਬਾਣੀ ਦੇ ਲੜ ਲੱਗਣ ਦਾ, ਚੜ੍ਹਦੀ ਕਲਾ 'ਚ ਰਹਿਣ ਦਾ, ਆਪਸੀ ਪ੍ਰੇਮ ਪਿਆਰ ਮੁਹੱਬਤ ਵਧਾਉਣ ਦਾ ਪੈਗਾਮ ਆਪਾਂ ਉਸ ਪਾਸੇ ਵੀ ਦਿੱਤਾ। ਔਰ ਮੈਂ ਉੱਥੇ ਵੀ ਦੋਨਾਂ ਪਾਸਿਆਂ ਦੀਆਂ ਸਰਕਾਰਾਂ ਦਾ ਧੰਨਵਾਦ ਕੀਤਾ ਹੈ। ਨਨਕਾਣਾ ਸਾਹਿਬ ਵੀ ਮੈਂ ਕੀਤਾ ਸੀ, ਇੱਥੇ ਵੀ ਮੈਂ ਦੁਬਾਰਾ ਤੋਂ ਕਰਦਾ ਕਿ ਜਿਹੜਾ ਹਾਲਾਤ ਚੰਗੇ ਹੋਏ। ਬਾਕੀ ਮੈਂ ਕੱਲ੍ਹ ਗਿਆ ਸੀ ਕਰਤਾਰਪੁਰ ਸਾਹਿਬ, ਤੇ ਕਰਤਾਰਪੁਰ ਸਾਹਿਬ ਤੁਹਾਨੂੰ ਪਤਾ ਵੀ ਪਿੱਛੇ ਜਿਹੇ ਜਦੋਂ ਹੜ੍ਹ ਆਏ ਆ ਤੇ ਕਾਫੀ ਨੁਕਸਾਨ ਹੋਇਆ, ਪਰ ਹੁਣ ਉੱਥੇ ਬਿਲਕੁਲ ਸਾਫ਼ ਆ ਪਾਣੀ। ਉਹਨਾਂ ਨੇ ਦੱਸਿਆ ਵੀ 2 ਦਿਨ ਦੇ ਵਿੱਚ ਹੀ ਆਪਾਂ ਬਾਹਰ ਕੱਢਤਾ ਹੈ। ਤੋ ਕਰਤਾਰਪੁਰ ਸਾਹਿਬ ਉਡੀਕਦਾ ਪਿਆ ਚੜ੍ਹਦੇ ਪੰਜਾਬ ਦੀ ਸਿੱਖ ਸੰਗਤ ਨੂੰ। ਤੇ ਮੈਂ ਕੱਲ੍ਹ ਉੱਥੇ ਅਰਦਾਸ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ, ਜਿੱਥੇ ਅਮਨ ਅਮਾਨ ਦੀ ਅਰਦਾਸ ਕੀਤੀ, ਉੱਥੇ ਸਿੱਖ ਕੌਮ ਦੇ ਵਾਧੇ ਤੇ ਚੜ੍ਹਦੀ ਕਲਾ ਦੀ, ਤੇ ਨਾਲ ਹੀ ਅਰਦਾਸ ਕੀਤੀ ਗਈ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਜਲਦੀ ਖੁੱਲ੍ਹੇ, ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹ ਵੱਡੀ ਗਿਣਤੀ ਦੇ ਵਿੱਚ ਕਰਤਾਰਪੁਰ ਸਾਹਿਬ ਜਾਵੇ ਤੇ ਜਿਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਜ਼ਿੰਦਗੀ ਦੇ ਅਖੀਰਲੇ 18-19 ਵਰ੍ਹੇ ਗੁਜ਼ਾਰੇ, ਰੱਬ ਦੀ ਇਬਾਦਤ ਕਰਦਿਆਂ, ਰੱਬ ਨੂੰ ਯਾਦ ਕਰਦਿਆਂ ਗੁਰੂ ਸਾਹਿਬ ਜੀ ਨੇ ਕਿਰਤ ਕਰਨ ਦਾ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ, ਉੱਥੇ ਸਿੱਖ ਸੰਗਤ ਜਾਵੇ। ਇਹ ਮੈਂ ਉੱਥੇ ਅਰਦਾਸ ਵੀ ਕਰਕੇ ਆਇਆ ਸੀ। ਤੇ ਮੈਂ ਭਾਰਤ ਸਰਕਾਰ ਨੂੰ ਵੀ ਇਹ ਸਿੱਖਾਂ ਦੇ ਜਜ਼ਬਾਤ ਜ਼ਰੂਰ ਪਹੁੰਚਾਉਣਾ ਚਾਹੁੰਦਾ ਕਿ ਸਾਰੇ ਸੰਸਾਰ ਦੇ ਸਿੱਖਾਂ ਦੇ ਜਜ਼ਬਾਤ ਆ ਕਿ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ੍ਹੇ। ਹੁਣ ਮਾਹੌਲ ਜਿਹੜਾ ਵਾ ਬਹੁਤ ਵਧੀਆ ਵਾ।